ਪਿਆਰ ਭਰੀ ਸਤਿ ਸ੍ਰੀ ਅਕਾਲ ਕਹਿੰਦੇ। ਐਡ ਲਾਉਣੀ ਤਾਂ ਪੇ ਪੋਸਟਰ ਤੇ ਨੰਬਰ ਚੱਲੀ ਜਾਂਦਾ। ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ, ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਫੋਲੋ ਕਰ ਦਿਆ ਕਰੋ। ਤੇ ਆਪਾਂ ਲੈ ਕੇ ਆਏ ਚਾਰ ਟਰਾਲੇ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। 15-7 ਦਾ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਤੇ 10 ਇੰਚੀ ਗਾਡਰਾਂ 'ਚ ਆ, 10 ਨੜੀ ਹੱਬ 'ਚ ਆ, ਰੇਲ ਦੇ ਹਿੱਸੇ 'ਚ ਆ, 20 ਬਾਈ ਦੇ ਬੈਰਿੰਗਾਂ 'ਚ ਆ, 3 ਫੁੱਟ ਬੈੱਡ 'ਚ ਆ ਤੇ 2 ਫੁੱਟ ਵਾੜ 'ਚ ਆ, ਵੱਡਾ ਟੂਲ ਬਾਕਸ 'ਚ ਆ ਤੇ ਬੇਲਚੇ ਲੱਗੇ ਆ, ਵੀਲ ਕਵਰ ਪਏ ਵੇ ਆ। ਸਾਲ ਡੇਢ ਸਾਲ, 2 ਸਾਲ ਪੁਰਾਣੀ ਟਰਾਲੀ ਆ ਇਹ ਤੇ ਟਰਾਲਾ 15-7 ਦਾ ਤੇ ਲਾਈਟਾਂ ਲਾਈਟਾਂ ਲੱਗੀਆਂ, ਬੇਲਚੇ ਲੱਗੇ, ਵੀਲ ਕਵਰ ਪਏ ਆ, ਪੂਰੀ ਵਧੀਆ ਟਰਾਲੀ ਆ। ਤੇ ਰੇਟ ਹੈਗਾ 2,35,000 ਰੁਪਈਆ। ਮੌਕੇ ਤੇ ਮਾਣ ਤਾਣ ਕਰ ਦੇਣਗੇ। ਏਰੀਆ ਅੰਮ੍ਰਿਤਸਰ, ਪਿੰਡ ਮੰਡੀਠਾ। ਤੇ 2,35,000 ਰੁਪਈਆ ਰੇਟ ਆ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਵੀ ਉਹ 5000 ਰੁਪਈਆ ਲੈਸ ਕਰ ਦੇਣਗੇ। ਪਾਣੀ ਵਾਲੀ ਟੈਂਕੀ ਲੱਗੀ ਆ, ਬੇਲਚੇ ਲੱਗੇ, ਵੀਲ ਕਵਰ ਪਏ ਆ, ਪੂਰਾ ਹੈਵੀ ਟਰਾਲਾ ਤੇ ਮਾੜੀ ਮੋਟੀ ਜੰਗਾਲ ਜਿਹੀ ਲੱਗੀ ਵੀ ਆ ਤੇ ਡੇਢ ਕੁ ਸਾਲ, ਸਾਲ ਕੁ ਪੁਰਾਣਾ ਟਰਾਲਾ ਇਹ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਪੂਰਾ ਵਧੀਆ ਟਰਾਲਾ 15-7 ਦਾ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। 10 ਇੰਚੀ ਗਾਡਰਾਂ 'ਚ ਹੈ, 10 ਨੜੀ ਹੱਬ 'ਚ ਆ, ਰੇਲ ਦੇ ਹਿੱਸੇ 'ਚ ਆ, 20 ਬਾਈ ਦੇ ਬੈਰਿੰਗਾਂ 'ਚ, 55 ਇੰਚ ਮੱਛੀ ਹੁੱਕ ਆ, ਕਿਤੇ ਗੁੱਲਾ ਪੈਂਦਾ। 16-7 ਟਰਾਲਾ, 10 ਇੰਚੀ ਗਾਡਰ ਆ, 10 ਨੜੀ ਹੱਬ ਆ, ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗਾਂ, 3 ਫੁੱਟ ਬੈੱਡ ਆ, 2 ਫੁੱਟ ਵਾੜ ਆ। ਲੇਜ਼ਰ ਕੱਟ ਨਾਲ ਟਰਾਲਾ ਬਣਿਆ ਸਾਰਾ ਇਹ ਤੇ ਬਿਲਕੁਲ ਨਵਾਂ ਟਰਾਲਾ, 2025 ਮਾਡਲ, 2025 ਮਾਡਲ ਤੇ 8ਵੇਂ ਮਹੀਨੇ, 9ਵੇਂ ਮਹੀਨੇ ਚ, 8ਵੇਂ ਮਹੀਨੇ ਚ ਆਇਆ ਵਾ। ਕੱਲ੍ਹ ਪਰਸੋਂ ਹੀ ਲਿਆਏ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। 56 ਇੰਚ ਮੱਛੀ ਹੁੱਕ ਆ, ਕਿੱਥੇ ਗੁੱਲਾ ਪੈਂਦਾ, 4 ਇੰਚੀ ਆ। ਬੇਲਚੇ ਲੱਗੇ ਆ, ਵੀਲ ਕਵਰ ਲੱਗੇ, ਵੀਲ ਕਵਰ ਪਏ ਵੇ ਆ ਤੇ 10 ਨੜੀ ਪੂਰਾ ਵਧੀਆ ਟਰਾਲਾ। ਰੇਟ ਦੀ ਗੱਲ ਕਰੀਏ ਆਪਾਂ, ਰੇਟ ਹੈਗਾ ਇਹਦਾ 2,75,000 ਰੁਪਈਆ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, 5000 ਰੁਪਈਆ ਲੈਸ ਕਰ ਦੇਣਗੇ। ਤੇ ਲੇਜ਼ਰ ਕੱਟ ਦਾ ਬੈੱਡ ਬਣਿਆ ਪੰਜਾਂ ਪਾਈਪਾਂ ਵਾਲਾ, ਗਰਾਰਨ ਵੇਖ ਸਕਦੇ ਕਿੰਨੀ ਮੋਟੀ ਆ। ਸੇਲ ਦਾ ਮਾਲ ਆ, 30 ਕੁਇੰਟਲ ਦਾ, 31 ਕੁਇੰਟਲ ਦਾ ਟਰਾਲਾ। ਤੇ ਵੇਖ ਸਕਦੇ ਤੁਸੀਂ, ਗਾਡਰ ਸ਼ਾਡਰ ਪੂਰੇ ਵਧੀਆ ਲੱਗੇ ਵੇ ਆ। ਤੇ ਆਹ ਹੈਗਾ 14-7 ਟਰਾਲਾ, 3 ਸਾਲ ਪੁਰਾਣਾ ਟਰਾਲਾ ਇਹ ਤੇ ਟਰਾਲਾ 3 ਸਾਲ ਪੁਰਾਣਾ ਇਹ।
ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ। 10 ਨੜੀ ਹੱਬ 'ਚ ਆ, 14-7 ਤੇ 10 ਇੰਚੀ ਗਾਡਰ, 10 ਨੜੀ ਹੱਬ, ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ, 3 ਫੁੱਟ ਬੈੱਡ, 2 ਫੁੱਟ ਵਾੜ ਤੇ ਪੂਰਾ ਹੈਵੀ ਟਰਾਲਾ ਬਣਿਆ। ਲਾਈਟਾਂ ਲੱਗੀਆਂ, ਬੇਲਚੇ ਲੱਗੇ, ਵੀਲ ਕਵਰ ਪਏ ਆ, ਸ਼ੀਸ਼ੇ ਵਾਂਗੂ ਚਲਕਦਾ। 3 ਸਾਲ ਮੇਰੇ ਪੁਰਾਣਾ ਟਰਾਲਾ, ਮਾੜੀ ਮੋਟੀ ਜੰਗਾਲ ਲੱਗੀ ਵੀ ਆ ਤੇ 3 ਸਾਲ, 3 ਸਾਲਾਂ ਚ ਕੁਛ ਦਾ ਕੁਛ ਹੋ ਜਾਂਦਾ। ਰੇਟ ਹੈਗਾ 2,40,000 ਰੁਪਈਆ। ਮੌਕੇ ਤੇ ਮਾਣ ਤਾਣ ਕਰ ਦੇਣਗੇ। ਕਿਹੜਾ ਪੰਜਾਂ ਬੰਦੇ ਨੂੰ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊਗਾ, 5000 ਰੁਪਈਆ ਲੈਸ ਕਰ ਦੇਣਗੇ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀਸ ਟਰਾਲਾ ਤੇ ਵਧੀਆ ਰੰਗ ਸ਼ੰਗ ਪਿਆ, ਸੀਸੇ ਨੂੰ ਚਲਕਦਾ, 14-7 ਦਾ, ਬਿਨਾਂ ਲਿਫਟ ਤੋਂ ਆ। 2,40,000 ਰੁਪਈਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਕਣਕ ਝੋਨੇ ਵਾਲੇ ਟਾਇਰ ਆ ਚੰਗੇ ਤੇ ਹੈਵੀ ਟਰਾਲਾ ਬਣਿਆ ਤੇ ਪੰਜਾਂ ਪਾਈਪਾਂ ਵਾਲਾ ਬੈੱਡ ਆ, ਬੇਲਚੇ ਲੱਗੇ, ਵੀਲ ਕਵਰ ਲੱਗੇ, ਪੂਰੇ ਵਧੀਆ, ਗੰਨ ਚੰਨ ਲੱਗੀ ਆ ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਸੰਪਰਕ ਕਰ ਸਕਦੇ ਆ। ਇਹ ਹੈਗਾ 18-7, 2025 ਮਾਡਲ, 18 ਫੁੱਟ ਲੰਮਾ, 7 ਫੁੱਟ ਚੌੜਾ, 10 ਇੰਚੀ ਗਾਡਰ, 10 ਨੜੀ ਹੱਬ, ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ, 3 ਫੁੱਟ ਬੈੱਡ, 2 ਫੁੱਟ ਵਾੜ ਤੇ ਪੂਰਾ ਵਧੀਆ ਟਰਾਲਾ ਤੇ ਕੋਕਾ ਪੀਸ ਵੀ। ਤੇ ਪੂਰੇ ਮਗਰਲੇ ਪਾਸੇ ਫੋਟੋ ਬਣਾ ਕੇ ਲਾਈ ਆ, ਲਾਈਟਾਂ ਲੱਗੀਆਂ ਤੇ ਡਾਲੇ ਨੂੰ ਕਲੱਚ ਲੱਗੇ ਹੋਏ ਆ। ਪੂਰਾ ਵਧੀਆ ਟਰਾਲਾ, ਪੱਤੀ ਹੈਗੀ ਆ ਤੇ ਕਿਵੇਂ ਗਰਾਹ ਪਛਾਣ ਨੂੰ ਆਪਾਂ ਚੱਕ ਦਿੰਦੇ ਤਾਂ ਪੱਤੀ ਲੱਗੀ ਵੀ ਆ, ਕੁੰਡੀਆਂ ਛੁੰਡੀਆਂ ਲੱਗੀਆਂ ਹੋਈਆਂ ਤੇ ਲੇਜ਼ਰ ਕੱਟ ਦਾ ਸਾਰਾ ਟਰਾਲਾ ਬਣਿਆ, ਜਾਲੀ ਲੱਗੀ, ਪੂਰਾ ਵਧੀਆ ਟਰਾਲਾ ਤੇ 10 ਇੰਚੀ ਗਾਡਰਾਂ ਦੀ ਦੋਹਰੀ ਵੇਰ ਕੈਂਚੀਆਂ ਬਣਾ ਕੇ ਲਾਈਆਂ, 55 ਇੰਚ ਮੱਛੀ ਹੁੱਕ ਆ, 56 ਇੰਚ ਕਿੱਥੇ ਗੁੱਲਾ ਪੈਂਦਾ, 4 ਇੰਚੀ। ਰੇਟ ਦੀ ਗੱਲ ਕਰੀਏ ਆਪਾਂ, ਰੇਟ ਹੈਗਾ 3,10,000। ਕਿਹੜਾ ਪੰਜਾਂ ਬੰਦੇ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊ, 5000 ਰੁਪਇਆ ਲੈਸ ਕਰ ਦੇਣਗੇ। ਤੇ ਆ ਹੈਗੀ 11 ਫੁੱਟੀ ਟਰਾਲੀ, ਪੂਰੀ ਵਧੀਆ ਟਰਾਲੀ, 8 ਇੰਚੀ ਗਾਡਰਾਂ 'ਚ ਆ, 8 ਨੜੀ ਹੱਬ 'ਚ ਆ, 4 ਇੰਚੀ ਹਿੱਸੇ 'ਚ ਆ। ਟਰਾਲੀ ਪੁਰਾਣੀ ਹੈਗੀ, 11 6.5, 11 ਦੀ ਟਰਾਲੀ ਆ, 11 6 ਦੀ, ਪੂਰੀ ਵਧੀਆ ਟਰਾਲੀ ਆ, ਪੂਰੀ ਹੈਵੀ ਬਣੀ ਵੀ, 8 ਇੰਚੀ ਗਾਡਰਾਂ 'ਚ ਇਹ ਆ ਤੇ 4 ਇੰਚੀ ਹਿੱਸੇ 'ਚ, ਸਿੰਗਲ ਪੰਪ 'ਚ ਆ ਤੇ ਕੋਕਾ ਪੀਸ ਟਰਾਲੀ। ਕਿਸੇ ਵੀਰ ਭਾਈ ਨੇ ਲੈਣੀ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਝੋਟੇ ਦੇ ਸਿਰ ਜਿੱਡਾ ਦਾ ਪੰਪ ਲੱਗਿਆ ਵਾ ਇਹਨੂੰ ਤੇ ਪੂਰੀ ਵਧੀਆ ਟਰਾਲੀ, ਕਣਕ ਝੋਨੇ ਵਾਲੇ ਟਾਇਰ 70 75 ਪੈਸੇ, ਪੂਰੇ ਵਧੀਆ ਤੇ ਬਗੈਰ ਕੱਟ ਤੋਂ। ਕਿਸੇ ਵੀਰ ਭਾਈ ਨੇ ਲੈਣੀ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ 1,05,000 ਰੁਪਈਆ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊਗਾ ਤੇ 5000 ਰੁਪਈਆ ਲੈਸ ਕਰ ਦੇਣਗੇ। ਫੇਸਬੁੱਕ ਦਾ ਵੀ ਹੋਣਾ ਚਾਹੀਦਾ ਚੈਨਲ ਫੋਲੋ, ਸਰਚ ਕਰ ਸਕਦੇ, ਇਸੇ ਨਾਂ ਤੇ ਬਣੀ ਆ ਫੇਸਬੁੱਕ ਤੇ ਕੋਕਾ ਪੀਸ ਫੇਸਬੁੱਕ ਆ। ਆਹ ਟਰਾਲੀ ਆ, ਸੌਰੀ ਵੀਰੇ ਕਹਿਣਾ ਦੀ ਤੇ ਵਧੀਆ video like, share, comment, channel follow ਕਰਿਓ।